ਹੁਣ ਸਾਨੂੰ ਰੋਕੇ ਨਾ ਕੋਈ, ਪੰਜ ਸੌ ਦਿੱਤਾ। ਬਾਈ ਜੀ ਹੁਣੀ ਤਿੰਨ ਘੰਟੇ ਅੰਦਰ ਰਹੇ ਆ। ਇਹਦਾ ਇਹਦਾ ਬੋਰਡ ਲੱਗਿਆ ਭਗਵੰਤ ਮਾਨ ਦਾ। ਮੁੰਡਾ ਕਹਿੰਦਾ ਸਾਲਾ ਆਉਂਦਾ ਹੀ ਮਨੂਸ ਮੱਥੇ ਲੱਗ ਗਿਆ। ਆਓ ਜੀ ਜੀ ਆਇਆਂ ਨੂੰ, ਆਓ ਜੀ ਜੀ ਆਇਆਂ ਨੂੰ, ਆਓ ਜੀ ਜੀ ਆਇਆਂ ਨੂੰ।
ਆਇਆਂ ਨੂੰ, ਆਓ ਜੀ ਜੀ ਆਇਆਂ ਨੂੰ।
ਇਹਨਾਂ ਪਕੌੜਿਆਂ ਦੀ ਗੱਲ ਕਰਦੇ
ਪਕੌੜੇ ਯਾਰਾਂ ਬਹੁਤ ਘੈਂਟ ਨੇ। ਆਹ ਵੇ ਮੁੰਡੇ ਕਿਸੇ ਗੱਡੀ ਦੇ ਮਗਰ ਲਾ ਕੇ ਚੱਲ, ਮੈਂ ਭੈਣ ਤੋਂ ਠੰਡ ਤੇ ਚਪੇੜਾਂ ਨਹੀਂ ਖਾਣੀਆਂ ਦੁਬਈ ਤੋਂ।
ਫੁੱਲ ਲੁਧਿਆਣਾ ਸਾਡਾ ਘਾਟਾ ਦੁਬਈ ਤੋਂ
ਇਹ ਇਹਦਾ ਇਹਦਾ ਜਵਾਕ ਆ, ਇਹਨੂੰ ਪੁੱਛੀਏ ਤਾਂ ਮੈਂ ਕੌਣ ਆ। ਉੱਥੇ ਜਾਂਦਾ ਉੱਥੇ ਭੈਣ ਦੇ ਫਾਈਨਾਂ ਨਾਲ ਹੀ ਨਿਬੜਨਾ ਪੈਂਦਾ ਵਾ। ਇਹ ਚੰਗਾ ਭਲਾ ਗੱਡੀ ਆ ਕੇ ਪਾਰਕ ਲਾਈ ਆ, ਇਹ ਆਇਆ ਸਾਲੇ ਫਾਈਨ ਦੇਣਾ ਪਿਆ ਮੈਨੂੰ।
ਯਾਰ ਤੇ ਮੇਰੇ ਤੇ ਪਾਤੀ ਨਾ ਵੀ ਇਹ ਆਇਆ ਵਾ, ਆਪਦੀ ਗਲਤੀ ਨਹੀਂ ਦੇਖਦਾ। ਪਿਕ ਡ੍ਰੌਪ ਏਰੀਆ ਵਾ, ਲੋਕੀ ਧੜਾ ਧੜ ਗੱਡੀ ਆਰਾਮ ਦੇ ਰੱਖ ਕੇ ਨਾ ਤਿੰਨ ਮਿੰਟ ਦਾ ਟਾਈਮ ਹੈ ਇੱਥੇ, ਢਾਈ ਘੰਟੇ ਹੋ ਗਏ ਖੜਾਈ ਨੂੰ, ਅਗਲਾ ਲਾਊਗਾ ਹੀ ਜਿੰਦਾ। ਆਹ ਗੱਡੀ ਖੜੀ ਆ, ਆਹ ਲਿਖਿਆ ਨੋ ਪਾਰਕਿੰਗ, ਫਾਈਨ ਪੰਜ ਸੌ। ਆ ਯਾਰ ਬਾਈ ਸ਼ਰੇਆਮ ਤੂੰ ਹੁਣ। ਓਹੋ ਹੂੰ
ਜਾ ਦੇਖ ਮੇਰੀ ਗੱਲ ਸੁਣ ਓਏ, ਮੇਰਾ ਪਹਿਰਾਵਾ ਦੇਖ।
ਆਤਾ
ਇਹ ਆਪਾਂ ਹੈਗੇ ਪੋਲੀਟੀਸ਼ੀਅਨ ਬੰਦੇ, ਆਪਾਂ ਨਹੀਂ ਮੰਨਦੇ ਚੀਜ਼ਾਂ ਨੂੰ। ਹੁਣ ਪਤਾ ਨਹੀਂ ਕਿੱਧਰ ਗਿਆ
ਇਹ ਹੁਣ ਦਿਖਾਉਂਦਾ ਇਹਨੂੰ, ਤੂੰ ਵੀ ਤਾਂ ਮੂਹਰੇ ਹੀ ਬੈਠਾ ਹੋਏਗਾ, ਤੂੰ ਨਹੀਂ ਦੇਖੀ।
ਉਹ ਗਿਆ ਕਿੱਧਰ ਹੁਣ? ਚਾਬੀ ਲੈਣ ਗਏ।
ਚੱਲ ਆ ਜੂਗਾ ਤੈਨੇ ਆਉਣ।
ਗੱਡੀਆਂ ਕਹਿੰਦਾ ਵੀ ਸਾਡਾ ਜਿੰਦਾ ਲੈ ਗਿਆ, ਕਹਿੰਦਾ ਹੋਰ ਵੀ ਖੋਲਣੀਆਂ।
ਹੈ ਆ ਪੈਸੇ ਲੈ ਗਏ ਤੇ ਹਜੇ ਖੋਲ ਕੇ ਨਹੀਂ ਗਏ, ਕਹਿੰਦਾ ਦੂਜਿਆਂ ਨੂੰ ਲੱਗਿਆ ਉਹ ਤੋਂ ਉਹ ਤੋਂ ਚਾਬੀ ਲਾ ਕੇ ਲਿਆਉਣੇ ਆ। ਫਿਰ ਆ ਗਿਆ ਆ ਗਿਆ ਆ ਗਿਆ ਆ ਗਿਆ ਆ ਗਿਆ ਲੱਗਦਾ ਇਹਦੇ ਕੋਲ।
ਇੱਕ ਆਟੋ ਬੰਨੀ ਫਿਰਦੇ ਇੱਕ ਉਧਰ। ਉਹ ਇੱਧਰ ਲਿਆ ਦੇ ਚਾਬੀ। ਉਹ ਦੋਸਤ ਮਾਹੌਲ ਦੇਖਾ ਵੀ ਕਿੰਨਾ ਹੋਇਆ ਸ਼ਰਜ ਦਾ। ਤੂੰ ਤਾਂ ਸਾਲ ਬਾਅਦ ਹੀ ਆਇਆ, ਤੂੰ ਤਾਂ ਸਾਲ ਬਾਅਦ ਹੀ ਆਇਆ।
ਮਾਹੌਲ ਪੂਰਾ ਵਧੀਆ। ਹਾਂ ਮੈਂ ਸਾਲ ਬਾਅਦ ਹੀ, ਬਟ ਫਿਰ ਵੀ ਅਪਗ੍ਰੇਡ ਬਹੁਤ ਕਰਤਾ ਦੇਖੋ ਬਾਈ। ਤੇ ਬਾਈ ਲੌਕ ਹੀ ਲੌਕ ਹੀ ਦੋ ਰੱਖ ਲਓ, ਪੰਜ ਪੰਜ ਸੌ ਦਾ ਵੱਢ ਦਿਓ।
ਯਾਰ ਵੀਡੀਓ ਬਣਾ ਕੇ ਤੁਸੀਂ ਬੇਇੱਜ਼ਤੀ ਕਰਨ ਦੇ।
ਉਹ ਨਹੀਂ ਨਹੀਂ ਤੇਰੀ ਨਹੀਂ ਭਾਈ, ਇੱਧਰ ਇੱਧਰ ਬਾਈ ਉਹਨਾਂ ਨੇ ਲੌਕ ਵੀ ਇੱਕ ਹੀ, ਚਾਬੀ ਵੀ ਇੱਕ ਹੀ ਰੱਖੀ ਹੈ ਸਾਰੇ ਜਿੰਦਿਆਂ ਦੀ।
ਆ ਕੋ ਕਿੰਨੀਆਂ ਬੰਨੀ ਫਿਰਦਾ, ਕਿ ਇੱਧਰ ਵੀ ਬੰਨੀ ਹੋਈ ਆ। ਜਿੰਨੇ ਕੋਣ ਪਿਆ ਮੇਰਾ ਤਾਂ ਉਹਦੇ ਨਹੀਂ ਰੱਖੇ ਹੋਏ ਨੇ
ਤਿੰਨ ਸੌ ਲੈ ਕੇ ਆਪ ਵੀ ਪਾ ਲਿਆ ਕਰੋ ਬਾਈ।
ਬਾਈ।
ਬਹੁਤ ਬੰਨੀ ਫਿਰਦੇ ਓਏ ਗੱਡੀਆਂ ਪੰਜ ਪੰਜ ਸੌ ਦੇ ਵਿੱਚ, ਤੇ ਸਾਰਿਆਂ ਨੂੰ ਲਾਈ ਫਿਰਦੇ ਆ, ਬਟ ਚਾਬੀ ਸਾਰਿਆਂ ਦੀ ਇੱਕ ਹੀ ਆ। ਉਹ ਕਿਤੇ ਖੋਲਣ ਗਿਆ ਹੁੰਦਾ ਫਿਰ ਇੱਧਰ ਹੁੰਦਾ।
ਉਹ ਆ ਗਈ, ਆ ਗਈ, ਆ ਗਈ ਚਾਬੀ, ਚਾਬੀ, ਚਾਬੀ ਆ ਗਈ।
ਆ ਗਈ ਆ ਗਈ ਚਾਬੀ ਆ ਗਈ।
उसको चाबी नहीं रहेगी। ਹਾਂ
ਹਾਂ ਕੋਈ ਪੈਸਾ ਲੈ ਕੇ ਉਹ ਨਾ ਛੋੜ ਦਵੇ।
पैसा पैसा लेके जाने वाला और होगा।
ਲੋਕ ਵਾਲਾ ਹੋਰ ਰੋਕਣਾ।
ਸਹੀ ਹੈ, ਜਿਹੜਾ ਬੰਦਾ ਜਿੰਦਾ ਲਾਉਂਦਾ ਉਹਦੇ ਕੋਲ ਚਾਬੀ ਨਹੀਂ ਗੀ।
ਚੱਲ ਓਕੇ ਵੀ। ਸ਼ਗਨ ਹੋ ਗਿਆ ਤੇਰਾ, ਤੇਰਾ ਹੋ ਗਿਆ ਸ਼ਗਨ, ਤੇਰਾ ਸ਼ਗਨ ਹੋ ਗਿਆ।
ਤੇਰਾ ਹੋਇਆ ਮੇਰੇ ਸਿਰ ਐਵੇਂ ਪਾਈ ਜਾਂਦਾ। ਚੱਲ ਹੁਣ ਸਾਨੂੰ ਰੋਕੇ ਨਾ ਕੋਈ, ਪੰਜ ਸੌ ਦਿੱਤਾ।
ਨਾਲੇ ਵਾਲਾ ਵੀ ਆ ਰੱਖ ਦੇਣੀ ਹੈ।
ਚਲੋ ਬਈ,
ਲੱਭਿਆ ਨਹੀਂ ਤੈਨੂੰ?
ਤੇ ਆਹ ਪੰਜ ਸੌ ਦਾ ਫਾਈਨਲ ਬੋਰਡ ਲੱਗਿਆ, ਪੰਜ ਸੌ ਦਾ ਆਹ ਬੋਰਡ ਲੱਗਿਆ। ਇਹਨਾਂ ਨੂੰ ਕਿਸੇ ਨੂੰ ਨਹੀਂ ਦਿਖਿਆ।
ਉਹ ਜਾ ਜਾ ਭਾਇਆ ਟੈਕ ਕੇ।
ਲੋਕਾਂ ਲੋਕਾਂ 'ਚ ਹਫੜਾ ਦਫੜੀ ਆ ਆ ਗੱਡੀ ਖੜੀ ਆ ਟੋ ਕਰਨ ਵਾਲੀ, ਹਫੜਾ ਦਫੜੀ ਮੱਚੀ ਹੋਈ ਆ ਲੋਕਾਂ 'ਚ ਵੀ ਰੁਕੀਏ ਨਾ ਜ਼ਿਆਦਾ ਟਾਈਮ। ਤੇ ਬਾਈ ਜੀ ਹੋਣੀ ਤਿੰਨ ਘੰਟੇ ਅੰਦਰ ਰਹੇ ਆ।
ਇੱਥੇ ਲਾਉਣੀ ਸੀ ਨਾ ਭੈਣੇ।
ਹਾਂ ਨਹੀਂ ਉਹ ਉੱਧਰ
ਨਹੀਂ ਉਹ ਉਧਰ ਆ ਆ ਵੀ ਨਹੀਂ, ਉਹਦੇ ਪੰਜ ਸੌ ਲਿਖਿਆ ਆ ਵੀ ਤੈਨੂੰ ਦਿਖਾ ਜਾ ਅਗਲੀ ਵਾਰ ਤੋਂ। ਤਿੰਨ ਮਿੰਟ ਓਨਲੀ, ਤਿੰਨ ਮਿੰਟ।
ਫੇਰ ਕੀ ਹੋਇਆ, ਇੰਨੇ ਵਧੀਆ ਇੰਜੋਏ ਕੀਤਾ, ਨੇੜੇ ਤੈਨੂੰ ਚੱਕ ਲਿਆ।
ਇਹ ਪਰਲੀ ਸਾਈਡ ਕੋਈ ਪਾਰਕਿੰਗ ਆ ਨਾ ਤੇਰੀ?
ਆ ਆ ਰਹੇ ਜਿੱਧਰੋਂ ਗੱਡੀਆਂ ਜਾ ਰਹੀਆਂ ਨੇ ਵੀਰੇ, ਉਹ ਪਾਰਕਿੰਗ।
ਆਹੋ ਬਹੁਤ ਦੂਰ ਆ।
ਅੱਛਾ ਉਧਰ ਆ ਪਾਰਕਿੰਗ
ਨਾ ਬਹੁਤ ਦੂਰ ਆ ਬਾਈ ਪਾਰਕਿੰਗ।
ਹਾਂ ਨਹੀਂ ਕੋਈ ਨਾ, ਪੰਜ ਸੌ ਦੇ ਤਾਂ ਵਧੀਆ ਕੀਤਾ।
ਆ, ਪਿਕ ਐਂਡ ਡ੍ਰੌਪ ਆ। ਓਏ ਉਹ ਵੀ ਢਾਈ ਤਿੰਨ ਸੌ ਬਾਈ ਆਈ ਜਾਣਾ ਸੀਗਾ ਨਾ ਇੱਥੇ ਖੜਨ ਦਾ।
ਹਾਂ ਆਈ ਜਾਣਾ।
ਆ ਹੀ ਜਾਣਾ ਸੀ ਢਾਈ ਸੌ, ਉਹਨੇ ਟਾਈਮ ਦੇਖ ਕੇ ਲੈਣਾ ਸੀਗਾ।
ਹੁਣ ਉਹ ਤਾਂ ਅੱਡ ਵੀ ਰਹਿਣਗੇ।
ਨਹੀਂ
ਹੁਣ ਨਹੀਂ ਰਹਿੰਦੇ, ਹੁਣ ਨਹੀਂ।
ਨਹੀਂ ਚੱਲਦੀ ਆ।
ਇਹਦਾ ਇਹਦਾ ਬੋਰਡ ਲੱਗਿਆ ਭਗਵੰਤ ਮਾਨ ਦਾ। ਮੁੰਡਾ ਕਹਿੰਦਾ ਸਾਲਾ ਆਉਂਦਾ ਹੀ ਮਨੂਸ ਮੱਥੇ ਲੱਗ ਗਿਆ।
ਆ ਯਾਰ ਸਲੀਮੇ, ਪਰਸੋਂ ਨੂੰ ਫਿਰ ਤੂੰ ਛੱਡਣਾ ਹੈਗਾ ਮੈਨੂੰ।
ਮੈਂ ਮੂੰਹ ਨਹੀਂ ਆਉਣਾ ਬਾਈ। ਲੱਗਦਾ ਤਾਂ ਹੈ ਨਵੇਂ ਨਵੇਂ ਨੂੰ ਆ ਕੇ ਡਰ, ਦੋ ਤਿੰਨ ਦਿਨਾਂ ਚ ਆਪਾਂ ਫੇਰ ਹੋ ਜਾਵਾਂਗੇ। ਆਹ ਡਰਾਈਵਰ ਕਿੱਥੇ ਬੈਠਾ? ਆ ਬੈਠਾ ਨਹੀਂ ਹੋਇਆ, ਉਹ ਪਿੱਛੇ ਆ ਡਰਾਈਵਰ।
ਉਹ ਇੰਡੀਕੇਟਰ ਦੇਣ ਨੂੰ ਰੱਖਿਆ ਸਲੀਮੇ ਇਹਨਾਂ ਨੇ ਬਈ ਬਈ ਸੱਜੇ ਦੇਖੀ ਹੱਥ ਕੱਢੀ ਬਾਹਰ।
ਯਾਰ ਵਧੀਆ
ਕਿੰਨੇ ਲੱਦੀ ਫਿਰਦਾ ਸੀ ਯਾਰ। ਹੈ ਰੋਡ ਤੈਨੂੰ ਵਧੀਆ ਮਿਲ ਜਾਣਗੇ।
ਰੋਡ ਵਧੀਆ, ਬਸ ਵਿਚਾਲੇ ਜਿਹੜਾ ਕੱਟ ਜਿਹਾ ਆਉਂਦਾ ਨਾ ਯੂ ਟਰਨ ਨੂੰ ਐਵੇਂ ਰੱਖਿਆ, ਉਹ ਮਾਰ ਕਰਦਾ।
ਹਾਂ ਉਹ ਖਤਰਨਾਕ ਆ। ਰਿਸਪੈਕਟਡ ਆਰਮੀ।
ਇਹ ਆ ਆਪਣੀ ਆਰਮੀ, ਆਰਮੀ ਦੀ ਗੱਡੀ ਜਾ ਰਹੀ ਹੈ ਤੇ ਵਿੱਚ ਗੱਲ ਇਹ ਆ, ਵਿੱਚ ਚੱਲਦੀ ਹੈ ਤਾਸ਼, ਸੀਪ ਚੱਲਦੀ ਜਿਹੜੀ ਸੀਪ ਆ ਨਾ, ਤਾਸ਼ ਖੇਡਦੇ ਆ।
ਹਾਂ ਹਾਂ ਸੀਪ ਲੱਗੀ ਹੋਣੀ ਬਾਈ, ਸੀਪ। ਲੰਬੇ ਰੂਟ ਤੇ ਨਿਕਲੇ ਹੋਣੇ ਆ।
ਹਾਂ
ਆਪਾ
ਨਾਲੇ ਮਾਹੌਲ ਦਿਖਾ ਲੈਂਦੇ ਆ, ਉਹਨਾਂ ਨੂੰ ਲੱਗੇ ਨਾ ਨਾ ਵੀ ਅਸੀਂ ਉਹਨਾਂ ਦੀ ਬਣਾਈ ਜਾਂਦੇ ਆ, ਹੋਰ ਸਾਨੂੰ ਰੋਕ ਲੈਣ।
ਆ ਦੇ ਆ ਸਕੋਰਪੀਓ
ਆ ਹੁਣ ਰਾਤ
ਦੇਖ ਲੈ
ਕਿੱਥੇ ਲੈ ਕੇ ਚੱਲਿਆ ਆ?
ਆਹ ਵਾਲੀ ਆਹ ਵਾਲੀ ਨਹੀਂ ਹੈਗੀ, ਅੱਗੇ ਵਾਲੀ ਆ।
ਨਹੀਂ ਅੱਗੇ ਅੱਗੇ ਅਰਮਾਨ ਕਹਿੰਦਾ
ਆ ਜਿਹੜੇ ਉੱਥੇ
ਆ
ਇਹ ਤਾਂ ਨਿਊ ਜੀ
ਹਵੇਲੀ
ਆ ਜਿੱਥੇ ਖੇਡਦੇ ਸੀ ਜਵਾਕ।
ਮਾਡਲ ਵੈਸ਼ਨੂ ਢਾਬਾ।
ਆ ਨਹੀਂ ਹੈਗਾ, ਅੱਗੇ ਵਾਲਾ
ਆ ਨਹੀਂ ਹੈਗਾ ਨਾ ਦੂਜੀ ਆ।
ਅੱਛਾ ਸਰਤਾਜ ਹਵੇਲੀ।
ਸਰਤਾਜ ਹਵੇਲੀ ਹੈ, ਸਰਤਾਜ ਹਵੇਲੀ।
ਆਈ ਵਾ
ਅਰਮਾਨ ਅੱਗੇ ਨਾ ਲੰਘਾ ਦੀ, ਭੁੱਖ ਲੱਗੀ ਪਈ ਆ।
ਨਹੀਂ, ਉਹੀ ਆ, ਪੱਕਾ ਉਹੀ ਆ।
ਮੈਨੂੰ
ਉਹ ਪੱਕਾ ਵਾਲੀ ਆ, ਪੱਕਾ ਵਾਲੀ ਆ ਬਾਬੇ।
ਜੀ ਆਓ ਜੀ ਜੀ ਆਇਆਂ ਨੂੰ, ਆਓ ਜੀ ਜੀ ਆਇਆਂ ਨੂੰ, ਆਓ ਜੀ ਜੀ ਆਇਆਂ ਨੂੰ, ਆਓ ਜੀ ਜੀ ਆਇਆਂ ਨੂੰ।
ਆਇਆ ਨੂੰ ਆਓ ਜੀ ਜੀ ਆਇਆ ਨੂੰ, ਆਓ ਜੀ ਜੀ ਆਇਆ ਨੂੰ।
ਹਵੇਲੀ ਆਹਾ
ਹਵੇਲੀ ਆ ਗਏ ਜੱਟਾ, ਇੱਥੇ ਤੈਨੂੰ ਸਲੀਮਾ ਪਕੌੜੇ ਖਿਲਾਉਣੇ ਆ ਬਾਈ ਜੀ, ਪਕੌੜੇ।
ਆਹੀ ਆ।
ਪਕੌੜੇ ਕਹਿੰਦੇ ਆ ਮਿੱਤਰੋ, ਪਕੌੜੇ। ਸਰਦਾਰ ਜੀ ਨੇ ਗੱਡੀ ਲਵਾਤੀ ਆ ਸਾਈਡ ਤੇ, ਕਹਿੰਦੇ ਇੱਧਰ ਲਾਓ ਭਾਈ।
ਵੀਰੇ ਆ ਫੜ ਆਪਦਾ ਪਾਸਪੋਰਟ।
ਲੋ
ਹੱਥ ਵਿਹਲੇ ਕਰਦੇ ਦੇ ਤੇ ਕਹਿੰਦੀ ਪਾਸਵਰਡ ਫੜ ਲਾ।
ਅੰਬੈਸਡਰ। ਕੀ ਖਵਾਉਣਾ ਇੱਥੇ ਤੂੰ? ਕੀ ਖਵਾਏਗਾ?
ਹੈ ਤੈਨੂੰ ਪਹਿਲਾਂ ਇੱਥੇ ਖਿਲਾਵਾਂ ਪਕੌੜੇ, ਫਿਰ ਚਾਹ ਤੇ ਫਿਰ ਗੁਲਾਬ ਜਾਮਣ, ਫਿਰ ਜੋ ਕੁਝ ਮਰਜ਼ੀ ਤੂੰ ਕਵੇਂ ਉਹ।
ਕੀ ਖਵਾਏਗਾ? ਠੀਕ ਆ, ਹਲਕਾ ਫੁਲਕਾ।
ਆਪਾਂ ਟਰਾਈ ਕੀਤਾ ਹੋਇਆ ਇਹ
ਘਰੇ ਕਹਿੰਦੇ ਸਾਗ ਬਣਿਆ ਪਿਆ ਮਿੱਤਰੋ,
ਸਾਗ ਬਿਨਾ ਸਾਗ।
ਫਿਰ ਸਾਗ ਖਾਵਾਂਗੇ।
ਹਾਂ,
ਇਹ ਰੇ ਪਕੌੜੇ, ਇਹਨਾਂ ਪਕੌੜਿਆਂ ਦੀ ਗੱਲ ਕਰਦੇ
ਪਕੌੜੇ ਯਾਰ ਬਹੁਤ ਘੈਂਟ ਨੇ ਆਹ ਹਵੇਲੀ ਦੇ, ਗੁੜ ਵਾਲੀ ਚਾਹ ਤੇ ਪਕੌੜੇ
ਫੁੱਲ ਹੈ। ਚੱਲ ਭੁੱਖ ਲੱਗੀ ਆ ਹੁਣ ਖਾਣ ਦੇ।
ਚੱਕ ਦੇ ਫਿਰ। ਦੱਸ ਦੇ ਬਾਬੇ ਕਿੱਦਾਂ ਲੱਗਿਆ ਪਕੌੜਿਆਂ ਵਾਲਾ ਸਿਸਟਮ?
ਬਾਈ ਮਜ਼ਾ ਆ ਗਿਆ, ਪਕੌੜੇ ਖਾਦੇ ਰੱਜ ਕੇ।
ਹੈ ਹਾਂ ਹਾਂ,
ਅਰਮਾਨ ਕਿੱਦਾਂ ਸੀ? ਉਹ ਤਾਂ ਬਰਗਰ ਵੀ ਰਗੜ ਗਿਆ।
ਇਹ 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 ਸਾਡਾ ਭਾਣਜਾ ਵਾ ਤੇ ਇਹ ਸਾਲਾ ਇਹਨੂੰ ਗੱਲਾਂ ਸਿਖਾਉਂਦਾ ਰਹਿੰਦਾ ਭੈਣ ਚੋ। ਕਹਿੰਦਾ ਤੂੰ
ਅੱਜ ਨਾ ਇਹਨੇ ਆਰਡਰ ਕੀਤਾ, ਕਹਿੰਦਾ ਮੈਨੂੰ ਵਨੀਲਾ ਸ਼ੇਕ ਲਿਆ ਦਿਓ। ਆ ਜਿਹੜੀ ਉਮਰ ਤੇਰੇ
ਕਹਿੰਦਾ ਕਹਿੰਦਾ ਜਿਹੜੀ ਉਮਰ ਸਾਲਾ ਬੀਅਰ ਦਾ ਗਲਾਸ ਹੋਣਾ ਚਾਹੀਦਾ ਸੀ, ਤੂੰ ਪਕੌੜੇ ਖਾਈ ਜਾਂਦਾ, ਤੂੰ ਵਨੀਲਾ ਸ਼ੇਕ ਪੀ ਜਾਂਦਾ।
ਇਹ ਮੁੰਡਾ ਕੀ ਆ, ਇਹ ਆਇਆ ਆਪਣੀ ਯੂਨੀਵਰਸਿਟੀ ਚ, ਥਾਪਰ ਯੂਨੀਵਰਸਿਟੀ ਦਾ ਸਟੂਡੈਂਟ ਆ ਤੇ
ਇਹ ਥਾਪਰ ਯੂਨੀਵਰਸਿਟੀ ਦਾ ਸਟੂਡੈਂਟ ਆ ਇਹ ਇਹ ਪਟਿਆਲਾ ਜਾ ਬਾਈ। ਓਏ ਹੋਏ ਹੋਏ ਅੱਤ
ਕਿਉਂ ਹੈ ਨਜ਼ਰ ਲੱਗ ਜੂ ਕਹਿੰਦਾ ਸਾਲਿਆ ਤੂੰ ਪੜ੍ਹਨੋਂ ਨਾ ਸਾਡੀ।
ਭੈਣ ਦਾ ਪੀਨਾ, ਤੂੰ ਪੜ੍ਹਦਾ ਤੇ ਤੂੰ ਕਿਵੇਂ ਪੜ੍ਹਦਾ? ਅਰੇ ਨਜ਼ਰ ਲੱਗ ਜੂ, ਨਜ਼ਰ ਲੱਗ ਜੂ ਕਹਿੰਦਾ।
ਤੇ ਆਪਾਂ ਕਹਿੰਦੇ ਜੀ ਗੱਲਾਂ ਔਰ ਇਹ ਹਵੇਲੀ ਹਵੇਲੀ ਚ ਖਾਧਾ ਸੀ ਰੱਜ ਕੇ, ਰੱਜ ਕੇ।
ਹਾਂ ਹਾਂ,
ਹਜੇ ਘਰੇ ਸਾਗ ਬਣਿਆ, ਬਾਈ ਕਹਿੰਦਾ ਘੱਟ ਖਾ, ਤਾਂ ਅਸੀਂ ਹਜੇ ਘੱਟ ਖਾਧਾ।
ਤੇ ਹੁਣ ਹੁਣ ਕੰਮ ਸਟਾਰਟ ਆ ਆਪਣਾ ਰੀਲਾਂ ਦਾ ਵੀ। ਰੁਕਿਆ, ਮਤਲਬ ਰੁਕਿਆ ਨਹੀਂ ਹੋਇਆ ਸੀ, ਗੈਪ ਪੈ ਗਿਆ ਸੀਗਾ।
ਹਾਂ
ਤੇ ਹੁਣ ਤੁਹਾਨੂੰ ਵਲੌਗ ਤੇ ਰੀਲਾਂ ਦੱਸ ਦਿਓ ਕੀ ਤੇ ਰੀਲ ਆਉਣੀ ਚਾਹੀਦੀ ਆ ਫਿਰ ਪਾ ਕੱਲ ਤੋਂ ਕੰਮ ਸੈੱਟ ਆ ਹਨਾ।
ਹਾਂ, ਇਹ ਰੀਲਾਂ ਪਾਉਂਦੇ ਹੁਣ ਕੱਲ ਤੋਂ ਆਪਾਂ, ਠੀਕ ਆ। ਗੱਲ ਹੋ ਗਈ ਹੁਣ ਏਦਾਂ, ਰਸਤਾ ਹੈਗਾ ਜਮਾਂ ਹੀ ਸੁੰਨਸਾਨ, ਕਿਉਂ ਬਾਈ?
ਰਾਹ ਹੈਗਾ ਸਿੱਧਾ ਬਿਲਕੁਲ, ਜਮਾ ਹੀ ਜਮਾ ਹੀ ਪੂਰਾ।
ਤੇ ਅਸੀਂ ਕੀ ਕੀਤਾ ਆ, ਹੁਣ ਕ ਗੱਡੀਆਂ ਆਉਣ ਲੱਗੀਆਂ, ਇਹਨਾਂ ਦੇ ਨਾ ਜਾਇਓ, ਮੈਂ ਸੱਚ ਬੋਲਦਾ।
ਹਾਂ,
ਤੇ ਅਸੀਂ ਆ ਗੱਡੀ ਦੇ ਨਾਲ ਨਾਲ ਲਾ ਲਈ।
ਇੱਕ ਗੱਡੀ ਜਾ ਰਹੀ ਹੈ ਮੂਹਰੇ ਤੇ ਇੱਕ ਜਾ ਰਹੀ ਹੈ ਮਗਰ।
ਹਾਂ, ਇੱਕ ਆਪਾਂ ਗੱਡੀ ਲਵਾ ਲਈ ਪਿੱਛੇ, ਇਹ ਚ ਲਾਈਟਾਂ ਦੇਖਦੀਆਂ ਉਹ ਗੱਡੀ ਦੀਆਂ।
ਹੂੰ
ਇਹਦੇ ਨਾਲ ਐ ਹੋ ਜਾਂਦਾ ਮਿੱਤਰੋ, ਸਾਥ ਹੋ ਜਾਂਦਾ।
ਇੱਕ ਦੂਜੇ ਨਾਲ ਗੱਲਾਂ ਬਾਤਾਂ,
ਹਾਂ, ਕੋਈ ਬੰਦਾ ਲੁੱਟਣ ਛੁੱਟਣ ਆਊਗਾ ਡਰੂਗਾ ਵੀ ਤਿੰਨ ਗੱਡੀਆਂ ਆਉਂਦੀਆਂ, ਚਾਹੇ ਤਿੰਨ ਗੱਡੀਆਂ ਕਿਸੇ ਦੀਆਂ ਹੀ ਆ।
ਚਾਹੇ ਇਹੀ ਲੁੱਟਣ ਵਾਲੇ ਹੋਣ।
ਇੱਕ ਵਾਰੀ ਤਾਂ ਡਰ ਗਏ ਸੀ ਵੀ ਇਹਨਾਂ ਨੇ ਅੱਗੇ ਪਿੱਛੇ ਕਿਉਂ ਲਾ ਲਈ।
ਵਿਚਾਲੇ ਸਾਡੀ ਗੱਡੀ ਆ, ਅੱਗੇ ਇੱਕ ਗੱਡੀ ਅੱਗੇ ਮੂਹਰੇ ਪਿੱਛੇ, ਤੇ ਭੈਣ ਜੀ ਇਹਨਾਂ ਨੇ ਕਿਉਂ ਲਾਈ ਆ, ਇਹੀ ਨਾ ਹੋਣ ਕਿਤੇ ਲੁੱਟਰ।
ਹਾਂ, ਤਾਂ ਰੋਡ ਤਾਂ ਵਧੀਆ ਚੱਲ, ਲਾਈਟਾਂ ਲੂਟਾਂ ਲੱਗ ਜਾਂਦੀਆਂ ਤਾਂ ਚੰਗੀ ਗੱਲ ਹੋਣੀ ਸੀ। ਪਿੰਡ ਆ ਗਿਆ, ਰਸਤਾ ਚੱਲ ਪਿਆ, ਬੜਾ ਸੁੰਨਸਾਨ ਰਾਹ ਸੀਗਾ।
ਹਾਂ, ਆਹ ਤੇ ਫੇਰ ਉਹ ਹੁਣ ਟੋਟਾ ਜਿਹਾ ਮਿਲੂਗਾ ਆਪਾਂ ਨੂੰ।
ਟੋਟਾ ਫੇਰ ਆ ਜਾਊਗਾ।
ਡਰ ਤਾਂ ਲੱਗਦਾ ਬਾਬੇ।
ਡਰ ਤਾਂ ਲੱਗਦਾ ਵਾ।
ਹਾਂ,
ਤੇ ਰਸਤੇ 'ਚ ਗੱਡੀਆਂ ਮਿਲਣ, ਸਿੱਧਾ ਇੱਕ ਆਪਦੀ ਸਾਈਡ ਨੂੰ ਜਾਂਦੀਆਂ ਤਾਂ ਉਹਦੇ ਨੇੜੇ ਅੱਗੇ ਪਿੱਛੇ ਲਾ ਕੇ ਰੱਖੋ।
ਇਹ ਇਹ ਪਤਾ ਕੀ ਕਹਿੰਦਾ? ਕਹਿੰਦਾ ਕਿਸੇ ਗੱਡੀ ਦੇ ਮਗਰ ਲਾ ਕੇ ਚੱਲ, ਮੈਂ ਭੈਣ ਚੋ ਠੰਡ 'ਚ ਚਪੇੜਾਂ ਨਹੀਂ ਖਾਣੀਆਂ ਦੁਬਈ ਤੋਂ ਆ ਕੇ। ਕਹਿੰਦਾ ਮੇਰੇ ਨਾਲ ਚਪੇੜਾਂ ਪਵਾ ਦੇ ਇੱਥੇ।
ਕਿਹੜਾ ਚਪੇੜਾ ਖਾਊ ਨਵਾਂ ਨਵਾਂ ਆ ਕੇ ਯਾਰ ਦੱਸ।
ਪਹਿਲੇ ਦਿਨ ਹੀ ਮਹੂਰਤ ਹੋ ਜੂ। ਆ ਦੇ ਟੋਟਾ ਠੰਡ ਦਾ।
ਮੰਮੀ ਨੇ ਕਹਿਣਾ ਤੂੰ ਤਾਂ ਰੰਗ ਹੀ ਬੜਾ ਲਾਲ ਕੱਢਿਆ।
ਆਈ ਨਹੀਂ ਬੜਾ ਮੈਂ ਕਿ ਰੋਈ ਯਾਰ ਧੁੰਦ 'ਚ ਚਪੇੜਾਂ ਪਤਾ ਨਹੀਂ ਕੌਣ ਮਾਰ ਗਿਆ। ਆ ਯਾਰ, ਆਹ ਉਹਦੇ ਧੁੰਦ ਦਾ ਟੋਟਾ ਆਇਆ ਬਾਈ।
ਧੁੰਦ ਦਾ ਟੋਟਾ। ਇਹਦੇ ਕਰਕੇ ਅੱਜ ਫਲਾਈਟ ਲੇਟ ਹੋਈ ਆ, ਇੰਨੀ ਧੁੰਦ।
ਬਹੁਤ ਜ਼ਿਆਦਾ ਧੁੰਦ ਆ ਯਾਰ।
ਕਹਿੰਦੇ ਅੰਮ੍ਰਿਤਸਰ ਚ ਸਾਨੂੰ ਜਗ੍ਹਾ ਨਹੀਂ ਮਿਲ ਰਹੀ ਜਹਾਜ਼ੇ ਤਾਰਨ ਨੂੰ। ਬਾਈ ਆਈ ਜਾਵਾਂਗੇ ਆਪਾਂ।
ਉਹ ਉਹਦੇ ਕੱਢਤਾ ਅੱਗੇ ਵਾਲਾ, ਅੱਗੇ ਅੱਗੇ ਵਾਲਾ।
ਅੱਛਾ ਉਧਰ ਆ, ਉਧਰ ਆ, ਉਧਰ, ਠੀਕ ਆ। ਮੈਂ ਕਿਤੇ ਬਾਈ ਦਾ ਵੀ ਨਾ ਚੱਲਦਾ,
ਨਹੀਂ, ਮੇਰਾ ਇੰਨਾ ਨਹੀਂ ਚੱਲਦਾ।
ਮੇਰਾ ਅਜੇ ਥੋੜਾ ਚੱਲਦਾ। ਤੂੰ ਇੱਧਰ ਹੀ ਕੱਢਦਾ, ਕੀ ਪਤਾ ਚੱਲ ਪਵੇ।
ਤੂੰ ਹੱਥ ਪਰੇ ਕਰ ਗਿਆ ਤਾਂ ਮੈਂ ਕੱਢਦਾ।
ਯਾਰ ਟੋਲ ਵੀ ਬਾਹਲੇ ਲੈਂਦੇ ਆ ਨਾ ਬਾਈ।
ਹਾਂ ਯਾਰ, ਇੱਕ ਸੌ ਅਠਾਹਠ ਇੱਕ ਪਾਸੇ ਦਾ।
ਪਿੱਛੇ ਕਿੰਨਾ ਦਿੱਤਾ ਆਪਾਂ? ਇੱਕ ਸੌ ਅਠਾਹਠ। ਉਹਦੇ ਨਾ ਤਾਂ ਤੇਰਾ ਵੀ ਚੱਲਦਾ, ਚਾਹੇ ਪੈਸੇ ਕੱਟਿਆ ਉਹਨਾਂ ਨੇ, ਖੜ ਨਹੀਂ ਤੈਨੂੰ ਦਿੱਤਾ।
ਹੂੰ ਬਾਬੇ ਬਾਬੇ ਇਦਾਂ ਹੀ ਆ ਫਿਰ।
ਤੂੰ ਗੱਡੀ ਮੂਹਰੇ ਲਵਾ ਪਹਿਲਾਂ, ਜੁੱਤੀਆਂ ਉਹਦੀ ਪਵਾਵਾਂਗੇ ਆਪਾਂ।
ਆ ਦੇਖੋ ਹਨੇਰਾ ਹੀ ਹਨੇਰਾ ਯਾਰ, ਹੁਣ ਸੁੰਨ ਰਾਹ ਦੇ ਹੈ
ਆਹ ਦੇ, ਆਹ ਦੇਖੋ ਹੁਣ ਕੁਛ ਨਹੀਂਗਾ ਆਹ ਸੁਣਨਾ ਸਾ। ਇਹ ਵੇਟ ਨਹੀਂ ਕਰ ਰਿਹਾ ਉਹਦੀ, ਸਮਝਦਾ ਨਹੀਂ, ਮੇਰੀ ਫੀਲਿੰਗ ਨਹੀਂ ਸਮਝਦਾ।
ਸਮਝ ਲਾ ਕੈਮਰਾ ਸਿਰ ਲੈ।
ਹਾਂ
ਡਰੀ ਜਾਂਦੇ ਪਿੱਛੇ ਵਾਲੇ।
ਬਸ ਪਿੱਛੇ ਗੱਡੀਆਂ ਨਾਲ ਲਾ ਲਾ ਬਾਈ। ਧੁੰਦ ਬਹੁਤ ਆ, ਕੈਮਰੇ 'ਚ ਫੇਰ ਵੀ ਬਹੁਤ ਦੂਰ ਤੱਕ ਦਿਖ ਰਿਹਾ ਵਾ, ਇੰਨੀ ਸਾਫ਼ ਹੈ ਨੀ ਗੀ, ਕਾਫੀ ਧੁੰਦ ਆ ਤੇ ਸੁੰਨਸਾਨ ਆ, ਮੂਹਰੇ ਗੱਡੀਆਂ ਆਉਂਦੀਆਂ।
ਹਾਂ, ਤੇ ਮੈਂ ਕਹਿੰਦਾ ਤੂੰ ਕੈਮਰਾ ਲਾ ਕੇ ਮੈਨੂੰ ਗਾਈਡ ਹੀ ਕਰੀ ਚੱਲ।
ਦੇਖੀ ਦੇਖੀ, ਧਿਆਨ ਨਾਲ, ਧਿਆਨ ਨਾਲ।
ਬਸ ਆਹ ਪੱਟੀ ਤੇ ਰੱਖ ਚਿੱਟੀ ਤੇ।
ਚੁੱਟੀ ਤੇ
ਤੇ ਧੁੰਦ ਨਾਲੋਂ ਮੈਨੂੰ ਜ਼ਿਆਦਾ ਡਰ ਆ ਲੁੱਟ ਖੋਹਾਂ ਵਾਲੇ ਦਾ।
ਹਾਂ ਹਾਂ,
ਔਰ ਇੱਕਦਮ ਹੀ ਸਾਫ਼ ਹੋ ਗਿਆ। ਤਾਂ ਹੀ ਪਿੱਛੇ ਗੱਡੀਆਂ ਆਉਂਦੀਆਂ ਦੋ, ਉਹ ਵੀ ਸਾਡੇ ਨਾਲ ਹੀ ਜੁੜੀਆਂ ਕਾਫੀ ਟਾਈਮ ਤੋਂ। ਤੇ ਮੈਂ ਕਹਿੰਦਾ ਸੀ ਵੀ ਪਹਿਲਾਂ ਪਿੱਛੇ ਵਾਲੀ ਇੱਕ ਅੱਧੀ ਮੂਹਰੇ ਲਵਾ, ਚਪੇੜਾਂ ਮੂਹਰੇ ਵਾਲੇ ਤੇ ਪੈਂਦੀਆਂ ਹੁੰਦੀਆਂ ਬਾਪੇ।
ਪਿੱਛੇ ਵਾਲਾ ਅਲਰਟ ਹੋ ਜਾਂਦਾ
ਇਹ ਸਹੀ ਆ, ਤੁਸੀਂ ਉਹਦੇ ਪਿੱਛੇ ਹੀ ਰੱਖਣੀ ਸੀ।
ਹਾਂ
ਆ ਦੀਂਦਾ ਨਹੀਂ।
ਕੋਈ ਜੋ ਦੇਖਿਆ ਕਰ।
ਆ ਬਾਈ ਇਦਾਂ ਫਰਕ ਪੈ ਜਾਂਦਾ ਹਨਾ।
ਹਾਂ,
ਉਹ ਪਿੱਛੇ ਸੀ ਹਨੇਰਾ, ਲਾਈਟਾਂ ਹੈ ਨਹੀਂ ਸੀ। ਉਹੀ ਰੋਡ ਆ, ਹੁਣ ਲਾਈਟਾਂ ਵਾ, ਸਾਰਾ ਕੁਝ ਦੀਂਦਾ ਸਾਫ਼ ਆ।
ਬਸ ਆਹੀ ਹਾਂ, ਆਹੀ ਦਸ ਕੁ ਲਾਈਟਾਂ ਚੱਲਦੀਆਂ ਪੂਰੇ ਰੋਡ ਤੇ, ਲਾਈਟਾਂ ਲੱਗੀਆਂ ਹੋਈਆਂ ਤੁਹਾਡੇ, ਲੇਕਿਨ ਬਸ ਉਹਦਾ ਮੇਨਟੇਨੈਂਸ ਨਹੀਂ ਹੈਗੀ, ਚੱਲਦੀਆਂ ਨਹੀਂ ਹੈਗੀਆਂ।
ਅੱਗੇ ਧੁੰਦ ਆ ਗਈ ਬਸ। ਹਾਂ ਖੜੀਆਂ ਕੀਤੀਆਂ ਹੋਈਆਂ ਨਾ
ਖੜੀਆਂ ਕੀਤੀਆਂ ਸੋਲਰ ਲਾਈਟਾਂ ਨੇ ਬਸ।
ਆ, ਗਿਣ ਕੇ ਦਸ ਲਾਈਟਾਂ ਚੱਲਦੀਆਂ ਸੀਗੀਆਂ।
ਹੂੰ
ਉਹ ਮਜ਼ਾ ਆ ਗਿਆ ਉਹਨੇ ਕੀ ਚਲਾਉਣ ਤੇ। ਤੇ ਆ ਫੇਰ ਉਹੀ ਹਾਲ। ਚੱਲ ਧੁੰਦ ਆ, ਇਹਨੇ ਤਾਂ ਰਹਿਣਾ ਵਾ, ਤੇ ਲਾਈਟਾਂ ਲੱਗੀਆਂ ਹੁਣ ਬੰਦਾ ਕੁਛ ਤਾਂ ਦੇਖੂਗਾ।
ਇਹ ਸਮਝ ਨਹੀਂ ਆਉਂਦੀ ਵੱਡੇ। ਜਾਉ ਜਾਊਂਗਾ ਵਾ ਇਹ।
ਕੱਢ ਅੱਗੇ। ਆਏ ਆਈ ਯੋਂਗਾ ਮੈਨੂੰ ਦਿਖਾ ਦੇ ਦੁਬਾਰਾ, ਅੱਤ ਕਰਾਈ ਫਿਰਦੇ ਅੱਤ।
ਹਾਂ,
ਹਾਂ, ਤੂੰ ਦੇਖ ਕੇ ਵਜਾ।
ਮੈਂ ਤਾਂ ਦੇਖ ਕੇ ਭਜਾਉਂ ਜੱਟਾ, ਪੂਰੇ ਗੱਡੀ ਖੜਾ ਇਹਨਾਂ ਦੇ ਮਗਰ ਹੀ ਲਾਣਾ ਆਪਾਂ।
ਇਹ ਕਿਹੜਾ ਦੁਬਈ ਤੋਂ ਘੱਟ ਆ ਲੁਧਿਆਣਾ ਸਾਡਾ।
ਜਾਊਂਗਾ ਕਿਹਨੇ ਤਿਆਰ ਕੀਤਾ ਇਹਨੇ?
ਹਾਂ, ਇਹ ਦਿਖਣਾ ਨਹੀਂ ਅਜੇ ਯੋਂਗਾ, ਜੇ ਨੇੜੇ ਹੋ ਜੇ ਨਾ, ਸਾਈਡ ਤੋਂ ਦਿਖਦਾ ਸੀ
ਸਾਈਡ ਤੋਂ ਦੇਦਾ ਜੱਟਾ ਇਹ।
ਪੂਰਾ। ਅੱਤ ਮਾਰ ਕੱਟ ਫੇ ਇਹਦੇ ਬਾਬਰ। ਓਹੋ, ਇਹ ਆਏ ਹਾਏ, ਤੂੰ ਬਹੁਤ ਤੇਜ਼ ਕੱਢਦੀ ਵੀ।
ਆਹ ਲੈ ਜੱਟਾ ਇਹ ਹੌਲੀ ਕਰਤੀ ਉਹਨਾਂ ਮੁੰਡਿਆਂ ਨੇ, ਕੱਟ ਲਾਉਣਾ ਸੀ ਯਾਰ, ਮਰ ਗਏ ਉਹ।
ਲੁਧਿਆਣਾ ਸਾਡਾ ਘਾਟਾ ਦੁਬਈ ਤੋਂ ਆ ਜਾਂਦਾ। ਮੈਂ ਥੱਲੇ ਕਰ ਲੈਣਾ ਆ ਆਈ ਆ, ਚੱਲ ਕੱਢ ਦੇ ਅੱਗੇ। ਲੋਕ ਕਰਤੀ ਲੋਕ।
ਹਾਂ,
ਹਾਂ ਬਾਈ,
ਮੁੱਲਾਪੁਰ ਆ ਗਏ ਫਿਰ।
ਮੁੱਲਾਪੁਰ ਪਹੁੰਚ ਗਏ, ਆਪਦੇ ਮੁੱਲਾਪੁਰ, ਆਪਦੇ ਪਿੰਡ, ਆਪਦੀਆਂ ਗਲੀਆਂ, ਆਪਦੀਆਂ ਸੜਕਾਂ।
ਆਪਦਾ ਹੀ ਸਾਰਾ ਕੁਝ ਅਸੀਂ ਆ, ਸਾਡਾ ਆਪਦਾ ਹੀ ਐਮਐਲਏ ਤੇ ਐਮਐਸਸੀ ਐਮਸੀ।
ਆ ਵਰਕ ਉਹਨਾਂ ਦੀ ਵਰਕ ਜਲਰ
ਹਾਂ, ਚਲ ਆਇਆ ਦਵਾ ਦਾ ਕੁਛ ਫਿਰ ਵਧੀਆ।
ਬਹੁਤ ਦੁਆਰੇ ਫੋਟੋ। ਮੈਂ ਕਿਹਾ ਹੈ ਬਰਗਰਾਂ ਦੀ ਲਿਖੀ ਫੋਟੋ ਸਟੇਟ ਫਿਰਦਾ ਹੁਣ ਤੇ।
ਹੂੰ,
ਸਾਡਾ ਪੁਰਾਣਾ ਬੀਕਾਨੇਰ,
ਆਹੋ,
ਬੰਦੇ ਹਜੇ ਵੀ ਪਛਾਣਦੇ ਆ, ਪਤਾ ਨਹੀਂ ਬਾਈ ਤੂੰ ਗੇੜਾ ਕੱਢਿਆ ਇਹਨਾਂ ਕੋਲ।
ਪਹਿਲਾਂ ਹਾਂ, ਤੈਨੂੰ ਮੈਨੂੰ ਤਾਂ ਜਾਣਦੇ ਆ ਇਹ ਪੁਰਾਣਾ।
ਹਾਂ, ਜਾਣਦੇ ਹਜੇ, ਉਹ ਜਾਣਦਾ ਬੰਦਾ। ਪਹਿਲਾਂ ਉਹ ਕਾਊਂਟਰ ਤੇ ਖੜਦਾ ਹੁੰਦਾ ਸੀ ਨਾ, ਹੁਣ ਹੁਣ ਉਹਨੇ ਜਵਾਕ ਖੜੇ ਕਰਤੇ ਮੂਹਰੇ।
ਹਾਂ, ਪੁਰਾਣਾ ਹੁਣ। ਹਾਂ, ਬਿਜ਼ਨਸ ਅੱਗੇ ਤੇ ਅੱਗੇ ਵੱਧਦਾ ਫਿਰ ਹਨਾ।
ਅੱਗੇ ਵਾਧਾ ਤਾਂ ਫਿਰ ਸਮਾਨ ਆਪਾਂ ਲੈ ਲਿਆ।
ਹੂੰ, ਤੇ ਹੁਣ ਆਪਾਂ ਘਰੇ,
ਹੁਣ ਬਾਈ ਲੈ ਕੇ ਚੱਲ ਘਰੇ ਯਾਰ।
ਤੈਨੂੰ ਘਰੇ ਲੈ ਕੇ ਚੱਲਣਾ।
ਹੂੰ, ਘਰੇ ਚੱਲ,
ਚੱਲ ਆ ਯਾਰ, ਉੱਧਰ ਬੈਠ।
ਉਧਰ ਹੀ ਚੱਲਿਆ।
ਆਰੇ ਸਾਲਿਆ ਆ ਸੁੱਟ ਦੇਣਾ ਸੀ।
ਅੱਛਾ, ਉਹ ਨਹੀਂ ਥੱਲੇ ਡਿੱਗ ਪਿਆ। ਇਹ ਸਾਡਾ ਹਰਗੋਬਿੰਦ ਸਾਹਿਬ ਗੁਰਦੁਆਰਾ ਰਾਏਕੋਟ ਰੋਡ ਵਾਲਾ,
ਆ ਫੜੀ ਆਈ। ਹਾਂ ਹਾਂ, ਰੈਕੋਰਡ ਰੋਡ ਵਾਲਾ,
ਰਾਏਕੋਟ ਰੋਡ ਵਾਲਾ ਇਹ ਗੁਰਦੁਆਰਾ।
ਰੈਕੋਰਡ ਰੋਡ ਤੇ ਜਿਹੜਾ ਗੁਰਦੁਆਰਾ ਸਾਹਿਬ ਆ।
ਲਾ ਲੈਨੀ ਐ। ਚੱਲ ਹੁਣ ਫਿਰ ਚੱਲ ਘਰੇ ਫਿਰ।
ਹੁਣ ਘਰੇ ਹੀ ਜਾਣ ਦੇ ਫਿਰ, ਠੀਕ ਆ। ਜਾਣਦਾ ਭੈਣੇ ਸਾਰਿਆਂ ਨੂੰ ਇਹ ਬੀਕਾਨੇਰ ਏਰੀਆ। ਹਾਂ, ਤਾਈਓ ਗੋਲ।
ਬਾਈ ਆਇਆ ਬਹੁਤ ਆਇਆ ਤੇ ਤੈਨੂੰ ਯਾਦ ਨਹੀਂ ਆ ਉਹ ਨਮਕੀਨ ਆਪਾਂ ਇਹ ਤੋਂ ਕਿੰਨਾ ਖਰੀਦ ਹੁੰਦੀ ਆ, ਕਿਹਦੇ ਹੀ ਬਣਦਾ ਹੁੰਦਾ ਸੀ ਮੱਠੀ ਉਹ ਚੰਦ ਜਿਹਾ ਸ਼ੇਪ ਦਾ।
ਹਾਂ ਹਾਂ, ਇਹੀ ਤਾਂ ਫੇਮਸ ਹੁੰਦੇ ਸੀ। ਹਾਂ ਹਾਂ, ਮੱਠੀ ਜੀ ਹੁੰਦੀ ਸੀ ਇਹਨਾਂ ਦੀ, ਗੋਲ ਚੌਰਸੀ। ਹਾਂ ਹਾਂ ਹਾਂ,
ਬਾਜ਼ਾਰ ਬੰਦ ਹੋ ਗਿਆ ਅੱਠ ਵਜੇ ਨੂੰ ਨਾ।
ਬਾਬੇ ਬੰਦਾ ਫੁੱਲ ਬੰਦ
ਵਧੀਆ ਬਾਈ ਯਾਰ, ਨਜ਼ਾਰੇ ਆ।
ਹਨਾ।
ਹਾਂ, ਸਾਦਰੀ ਬੰਦ ਕਰਕੇ ਘਰਾਂ ਨੂੰ ਆ ਦਸ ਵਜੇ ਖੋਲਣਾ।
ਘਰਾਂ 'ਚ ਬੈਠੋ ਆਰਾਮ ਨਾਲ।
ਕਿੰਨੇ ਇਸ਼ਤਿਹਾਰ ਇਹ ਕਰਦਾ ਪੋਚਾ ਲਾ ਕੇ ਇਹਨੂੰ ਪੇਂਟ, ਕਿੰਨੀ ਸੋਹਣੀ ਲੱਗੂ ਬਿਨਾਂ ਇਸ਼ਤਿਹਾਰ ਤੋਂ ਕੰਧ।
ਉਹ ਦੁਬਈ ਤੋਂ ਆਇਆ ਬੰਦਾ ਨਾਈ ਨੀਟ ਐਂਡ ਕਲੀਨ ਕੰਟਰੀ ਚੋਂ, ਤੇ ਇਹਨੂੰ ਆ ਵੀ ਹੁਣ ਭੈੜੇ ਲਾ ਲਿਆ ਪੋਸਟਰ ਹੈ ਰਹਿਵਾ ਦੇਈ ਜਾਂਦਾ।
ਹਨਾ।
ਇਹਨੂੰ ਕਲੀਨ ਕਰਕੇ ਸਾਫ਼ ਕਰਕੇ ਇਹਨੂੰ ਬ੍ਰਿਜ ਤੇ ਪੇਂਟ ਮਾਰੋ, ਕਿੰਨਾ ਸੋਹਣਾ।
ਸਵੇਰ ਨੂੰ ਆ ਰੇੜੀਆਂ ਚਕਾਓ ਇੱਥੋਂ, ਆ ਗੱਡੀਆਂ ਦੀ ਸਾਈਡ ਤੇ ਪਾਰਕਿੰਗ ਬਣਾਓ ਯਾਰ, ਐ ਨਾ ਖੜਾ ਇਹਨਾਂ ਨੂੰ।
ਹਾਂ ਤੇ ਏਦਾਂ ਬਾਬੇ ਕੰਮ ਇਹ।
ਆਏ ਜਾਂਦਾ ਬਾਈ ਪੁੱਠੇ ਪਾਸੇ ਦੀ।
ਲੈ ਪੁੱਠਾ ਪਾਸਾ ਕੀ ਬਾਈ, ਸਿੱਧਾ ਇਹ ਇਹ ਜੈਨੂਨ ਸਿੱਧਾ ਰਾਹ ਵਾ ਲੈ। ਤੇ
ਬਸ ਇਹਦੀ ਆਦਤ ਪਾਉਣੀ ਆ ਦੋ ਕੁ ਦਿਨਾਂ 'ਚ। ਆਹ ਪਾਸਾ ਆਹ ਪਾਸਾ ਮੇਰਾ ਤੇ
ਉਹ ਇੱਕ ਦਿਨ ਦੀ ਗੱਲ ਗੇਮ ਆ ਤੇਰੀ ਇਹ।
ਚਲਾਉਣ ਦੀ ਨਿਕਲ ਜਾਂਦਾ ਬੰਦਾ ਕਿਸੇ ਪਾਸੇ।
ਓ
ਇਹ ਹੁਣ ਆ ਗਏ ਰੋਂਗ ਸਾਈਡ ਆਪਾਂ। ਆਏ ਫਿਰ ਜਿੱਥੇ ਮਰਜ਼ੀ ਧੂਣੀ ਲਾਓ ਬੈਠੋ।
ਐ ਮੋਜਾਂ ਬਾਬੇ, ਆ ਰੋਂਗ ਸਾਈਡ ਨਹੀਂ ਜਾ ਰਿਹਾ ਤੂੰ, ਸਿੱਧੇ ਸਾਈਡ ਜਾ ਰਿਹਾ, ਉਧਰੋਂ ਵੀ ਗੱਡੀ ਆ ਸਕਦੀ ਆ।
ਫਿਰ ਆਹ ਰੋਂਗ ਸਾਈਡ ਆ ਨਾ ਆਪਾਂ।
ਹਾਂ ਨਹੀਂ, ਇਹ ਇਹ ਸਹੀ ਸਾਈਡ ਹੀ ਆ ਬਾਈ, ਇਹ ਸਾਰੇ ਇਦਾਂ ਹੀ ਆ ਇੱਥੇ।
ਆ ਬਾਈ ਦਿਹਾੜੀ ਦੀ ਦੁਕਾਨ ਲੱਕੀ ਦੀ।
ਹਾਂ ਲੱਕੀ ਦੀ। ਤੇ ਹੁਣ ਮਾਹੌਲ ਇਦਾਂ, ਮਾਹੌਲ ਇਦਾਂ, ਮਾਹੌਲ ਆ ਵੀਰੇ।
ਇਹ ਸਾਡਾ ਗੇਟ, ਇਹ ਸਾਡਾ ਗੇਟ, ਇਹ ਮੈਨੂੰ ਤਾਂ ਤੇਲ ਚੋ ਕੇ ਤਾਰਨਗੇ ਅਬੇ।
ਐਵੇਂ ਥੋੜੋ ਤਾਰਨਗੇ ਮੇਰੇ, ਉਹ ਮੇਰੇ ਬਾਰੇ ਹੋ ਗਿਆ, ਉਹ ਉਹ ਮੇਰੇ ਬਾਰੇ ਹੋ ਗਿਆ।
ਸਾਡੇ ਬਾਰੇ ਵੀ ਹੋਊਗਾ, ਤੇਲ ਚੋਇਆ ਜਾਊਗਾ।
ਨਹੀਂ ਨਹੀਂ, ਮਦਰਲੈਂਡ ਤੇ ਆ ਗਿਆ ਤੂੰ ਆਦੀ ਮਦਰਲੈਂਡ ਤੇ।
ਇਹ ਇਹ ਸਾਡੇ ਐਮਸੀ ਸਾਹਿਬ ਬਲਵਿੰਦਰ ਸਿੰਘ ਜੀ।
ਹਾਂ ਬਲਵਿੰਦਰ ਸਿੰਘ
ਓ ਮੇਰਾ ਆਫੂ
ਆ ਕੀ?
ਖੋਲ ਦੇ।
ਨਹੀਂ ਨਹੀਂ, ਉਹ ਦੇਖ।
ਉਹ ਗੱਬਰ ਭੌਂਕੀ ਜਾਂਦਾ ਪਿੱਛੇ।
ਅੰਦਰ ਜਾਣਗੇ, ਅੰਦਰ ਗਏ।
ਆ ਮੈਨੂੰ ਛੱਡ ਕੇ ਆਇਆ ਸੀ ਤੂੰ? ਹੈ ਛੱਡ ਕੇ ਆਇਆ ਸੀ ਮੈਨੂੰ?
ਹਾਂ ਹਾਂ ਆ ਆ ਦੇਖੋ, ਆ ਇਤਲੀ ਆ ਦੇਖੋ।
ਆਏ ਜੋ ਆਏ ਜੋ ਛੱਡੀ ਦਾ। ਮੈਂ ਕੌਣ ਆ? ਮੈਂ ਕੌਣ ਆ?
ਇਹ ਇਹਦਾ ਇਹਦਾ ਜਵਾਕ ਆ, ਇਹਨੂੰ ਪੁੱਛੀਏ ਤਾਂ ਮੈਂ ਕੌਣ ਆ। ਹੂੰ
ਇਹ ਮੈਨੂੰ ਡੈਡਾ ਨਹੀਂ ਕਹਿੰਦਾ, ਇਹਨੇ ਮੈਨੂੰ ਚਾਚਾ ਕਹਿਣ ਲੱਗ ਗਿਆ ਨਾ।
Welcome home, welcome home.
ਓ
ਬਹੁਤ ਬਹੁਤ ਤੈਨੂੰ ਵਧਾਈਆਂ। ਤੇਰੇ ਜਵਾਕਾਂ ਦੇ ਮਿਲਣ ਦੀ।
ਹਲੋ
ਚੱਲ।
ਹੂੰ
ਚਾਚੂ ਇੱਧਰ। Thank you. ਮੈਂ ਨਹੀਂ ਦੇਣਾ ਕਿਸੇ ਨੂੰ।
ਨਿੰਦਰ ਗੱਡੀ ਲੈ ਆ ਪੁੱਤ ਅੰਦਰ।
ਚਾਚੂ ਲੰਗੇ ਆਉਣਗੇ ਇੱਧਰ। ਆਜੋ ਆਜੋ ਆਜੋ।
ਉਹ ਉਰੇ ਆ
ਯਾਰਾ ਤੂੰ ਆਟਾ ਆਲੂ ਦਾ ਬੰਦਾ।
ਆ ਜਾ ਜਾਂਦਾ।
ਹਾਂ ਹਾਂ ਪੁੱਤ।
ਕਿਵੇਂ ਦੇਖੀ ਜਾਂਦਾ
ਹੂੰ।
ਉਹਨੇ ਆਉਣਾ।
ਆਪ ਨਹੀਂ।